ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਝਟਪਟ ਬਣਨ ਵਾਲੀ ਨਾਰੀਅਲ ਦੀ ਬਰਫੀ। ਸਿਰਫ 4 ਚੀਜ਼ਾਂ ਦੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀ ਆ, ਬਿਲਕੁਲ ਬਾਜ਼ਾਰ ਵਰਗੀ ਤੇ ਬਹੁਤ ਹੀ ਜ਼ਿਆਦਾ ਸਵਾਦ। ਬਹੁਤ ਜਣਿਆਂ ਦੀ ਸ਼ਿਕਾਇਤ ਹੁੰਦੀ ਆ ਕਿ ਨਾਰੀਅਲ ਦੀ ਬਰਫੀ ਮੂੰਹ ਦੇ ਵਿੱਚ ਘੁਲਦੀ ਨਹੀਂ ਹੈਗੀ। ਇਹ ਮੈਂ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੀ ਤੇ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ, ਮੂੰਹ 'ਚ ਘੁਲ ਜਾਊਗੀ। ਚਲੋ ਕਰਦੇ ਹਾਂ ਫਿਰ ਇਹ ਬਹੁਤ ਹੀ ਸਵਾਦ ਜੀ ਰੈਸਪੀ ਨੂੰ ਸ਼ੁਰੂ। ਇਹਦੇ ਲਈ ਮੈਂ ਜਿਹੜਾ ਇਹ ਭਾਂਡਾ ਲਿਆ ਆ, ਭਾਂਡੇ ਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਕੌਲੀ ਜਾਂ ਫਿਰ 100 ਗ੍ਰਾਮ ਨਾਰੀਅਲ ਦਾ ਬੁਰਾਦਾ, ਜਿਹਨੂੰ ਡੈਸੀਕੇਟਡ ਕੋਕੋਨਟ ਵੀ ਕਹਿੰਦੇ ਆ। ਬਾਜ਼ਾਰ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦਾ ਆ। ਤੇ ਇੱਥੇ ਮੈਂ ਲਿਆ ਆ ਦੁੱਧ, ਰੂਮ ਟੈਂਪਰੇਚਰ 'ਤੇ ਆ ਦੁੱਧ, ਨਾ ਹੀ ਗਰਮ ਆ ਨਾ ਹੀ ਠੰਡਾ। 50 ਗ੍ਰਾਮ ਤੇ 2 ਚਮਚੇ ਜਿਹੜੇ ਆ ਮੈਂ ਦੁੱਧ ਦੇ ਲਏ ਆ। ਇਹਨੂੰ ਆਪਾਂ ਮਿਲਾ ਦਾਂਗੇ ਨਾਰੀਅਲ ਦੇ ਬੁਰਾਦੇ ਨਾਲ। ਤੁਸੀਂ ਸੋਚ ਰਹੇ ਹੋਵੋਗੇ ਕਿ ਇੱਦਾਂ ਕੌਣ ਬਰਫੀ ਬਣਾਉਂਦਾ ਆ ਮਿਕਸ ਕਰਕੇ। ਇੱਦਾਂ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਹੀ ਸੌਫਟ ਬਣਦੀ ਆਪਣੀ ਬਰਫੀ। ਤੇ ਇੱਦਾਂ ਕਰਨ ਦੇ ਨਾਲ ਜਿਹੜਾ ਹੈ ਆਪਾਂ ਨੂੰ ਜ਼ਿਆਦਾ ਪਕਾਉਣਾ ਵੀ ਨਹੀਂ ਪੈਂਦਾ, ਬਹੁਤ ਹੀ ਜਿਹੜਾ ਹੈ ਉਹ ਘੱਟ ਪਕਾਏ 'ਤੇ ਆਪਣੀ ਇਹ ਬਰਫੀ ਬਣ ਜਾਂਦੀ ਆ। ਇਹ ਦੇਖੋ, ਆਪਾਂ ਸਾਰਾ ਦੁੱਧ ਇੱਥੇ ਮਿਲਾ ਲਿਆ ਹੈ। ਦੇਖੋ ਕਿੰਨਾ ਸੌਫਟ ਹੋ ਗਿਆ ਆਪਣਾ ਨਾਰੀਅਲ ਦਾ ਬੁਰਾਦਾ, ਕਿੰਨਾ ਸੌਫਟ ਹੈ ਦੇਖੋ। ਹੁਣ ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ ਤੇ ਆਪਾਂ ਬਣਾਵਾਂਗੇ ਇੱਕ ਹੋਰ ਚੀਜ਼, ਜਿਹਦੇ ਲਈ ਆਪਾਂ ਇੱਥੇ ਜਿਹੜਾ ਇਹ ਭਾਂਡਾ ਲਿਆ ਆ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 2 ਚਮਚ ਸੁੱਕਾ ਦੁੱਧ, ਯਾਨੀ ਕਿ Milk Powder ਦੇ। ਜੇ ਤੁਹਾਡੇ ਕੋਲੇ ਨਹੀਂ ਹੈਗੀ ਤਾਂ ਜਿਹੜੀ ਘਰ ਦੀ ਦੁੱਧ ਦੀ ਮਲਾਈ ਹੁੰਦੀ ਆ, ਉਹ ਵੀ ਤੁਸੀਂ 2 ਚਮਚੇ ਪਾ ਸਕਦੇ ਆ। ਤੇ 2 ਚਮਚੇ ਹੀ ਮੈਂ ਇਹਦੇ ਵਿੱਚ ਦੁੱਧ ਪਾਇਆ ਆ ਤੇ ਜਿਹੜਾ ਉਹ 50 ਗ੍ਰਾਮ ਖੰਡ ਪਾਈ ਆ। ਤੁਸੀਂ ਸਵਾਦ ਅਨੁਸਾਰ ਵੀ ਪਾ ਸਕਦੇ ਆ, ਪਰ 50 ਗ੍ਰਾਮ ਬਹੁਤ ਵਧੀਆ ਹੁੰਦਾ ਹੈ ਮਿੱਠਾ। ਤੇ ਥੋੜ੍ਹਾ ਜਿਹਾ Food Colour ਪਾਇਆ ਹੈ, ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਤੇ ਮੈਂ ਪੀਲਾ ਰੰਗ ਪਾਇਆ ਆ। ਤੇ ਫਿਰ ਮੈਂ ਜਿਹੜਾ ਇੱਥੇ ਇੱਕ ਕੜਾਹੀ ਦੇ ਵਿੱਚ ਆਪਣਾ ਜਿਹੜਾ ਨਾਰੀਅਲ ਵਾਲਾ ਬੁਰਾਦੇ ਵਾਲਾ ਮਿਕਸਚਰ ਸੀਗਾ, ਉਹ ਮੈਂ ਇਹਦੇ ਵਿੱਚ ਪਾ ਕੇ 2 ਮਿੰਟ ਦੇ ਲਈ ਪਕਾ ਲਿਆ ਹੈ ਮੀਡੀਅਮ ਗੈਸ 'ਤੇ। ਇਹ ਜਿਹੜਾ ਆਪਾਂ ਇਹਦਾ ਦੁੱਧ ਨਹੀਂ ਸੁਕਾਉਣਾ, ਇਹ ਆਪਾਂ ਇੱਦਾਂ ਹੀ ਰੱਖਣਾ ਆ। ਇਹ ਦੇਖੋ, ਜਦੋਂ ਇਹ ਇੱਦਾਂ ਦਾ ਹੋ ਗਿਆ ਤੇ ਇਹਦੇ ਵਿੱਚ ਆਪਣਾ ਜਿਹੜਾ ਮਿਲਕ ਪਾਊਡਰ ਵਾਲਾ ਮਿਕਸਚਰ ਸੀਗਾ ਉਹ ਪਾ ਲੈਣਾ ਆ। ਮਿਲਕ ਪਾਊਡਰ ਪਾਉਣ ਨਾਲ ਜਾਂ ਫਿਰ ਮਲਾਈ ਪਾਉਣ ਦੇ ਨਾਲ ਬਹੁਤ ਹੀ ਵਧੀਆ ਖੋਏ ਵਰਗਾ ਟੇਸਟ ਆਉਂਦਾ ਆ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲਾਂਗੇ ਤੇ ਇਸ ਟਾਈਮ 'ਤੇ ਆਪਾਂ ਜਿਹੜਾ ਗੈਸ ਆ ਉਹ ਘੱਟ ਕਰ ਦੇਣਾ ਹੈ, ਤਾਂ ਜੋ ਆਪਣੀ ਖੰਡ ਆ ਉਹ ਵਧੀਆ ਤਰੀਕੇ ਨਾਲ ਪਿਘਲ ਜਾਏ। ਇਹ ਦੇਖੋ, ਹੁਣ ਆਪਾਂ ਬਸ ਇਹਨੂੰ ਪਕਾਵਾਂਗੇ। ਖੰਡ ਆਪਣੀ ਜਿਹੜੀ ਹੈ ਬਿਲਕੁਲ ਵਧੀਆ ਤਰੀਕੇ ਨਾਲ ਪਿਘਲ ਜਾਣੀ ਚਾਹੀਦੀ ਹੈ। ਤੇ ਜਦੋਂ ਇਹ ਕੁਛ ਇਸ ਤਰੀਕੇ ਦਾ ਹੋ ਗਿਆ, ਜਦੋਂ ਇਹ ਜੁੜਨ ਲੱਗ ਪਿਆ, ਉਦੋਂ ਆਪਾਂ ਜਿਹੜਾ ਆ ਗੈਸ ਬੰਦ ਕਰ ਦੇਣਾ ਹੈ। ਤੇ ਇੱਕ ਭਾਂਡਾ ਲਿਆ ਆ ਮੈਂ, ਉਹਦੇ ਵਿੱਚ ਮੈਂ ਬਟਰ ਪੇਪਰ ਪਾਇਆ। ਜੇ ਤੁਹਾਡੇ ਤੋਂ ਬਟਰ ਪੇਪਰ ਨਹੀਂ ਹੈਗਾ ਤਾਂ ਤੁਸੀਂ ਦੇਸੀ ਘਿਓ ਵੀ ਲਗਾ ਸਕਦੇ ਆ। ਤੇ ਮੈਂ ਇੱਥੇ ਜਿਹੜਾ ਆ ਉਹ ਤੁਹਾਨੂੰ ਦਿਖਾ ਰਹੀ ਹਾਂ ਕਿ ਤੁਹਾਨੂੰ ਕਿੱਦਾਂ ਪਤਾ ਲੱਗੂਗਾ ਕਿ ਇਹ ਬਰਫੀ ਜਿਹੜੀ ਆ ਉਹ ਸੈੱਟ ਕਰਨ ਦੇ ਲਈ ਤਿਆਰ ਆ। ਤੁਸੀਂ ਇੱਕ ਗੋਲ ਜਿਹਾ ਪੇੜਾ ਲੈਣਾ ਇਹਦਾ, ਤੇ ਜੇ ਉਹ ਗੋਲ ਬਣ ਰਿਹਾ ਹੋਵੇ ਤੇ ਫਿਰ ਇਹ ਤਿਆਰ ਆ। ਜੇ ਹੱਥਾਂ 'ਤੇ ਚਿਪਕ ਰਿਹਾ ਹੈ ਤਾਂ ਤੁਸੀਂ ਹੋਰ ਪਕਾ ਲਿਓ। ਤੇ ਬਸ ਇਹਨੂੰ 2 ਘੰਟੇ ਲਈ ਫਰਿੱਜ 'ਚ ਰੱਖਤਾ ਸੀ ਤੇ 2 ਘੰਟੇ ਬਾਅਦ 'ਚ ਜੰਮ ਚੁੱਕੀ ਹੈ ਤੇ ਇਹਨੂੰ ਪੀਸਾਂ 'ਚ ਕੱਟ ਲੈਣਾ ਹੈ।
ਤੇ ਆਪਣੀ ਬਰਫੀ ਬਣ ਕੇ ਤਿਆਰ ਆ। ਜ਼ਰੂਰ ਰੈਸਪੀ ਨੂੰ ਟਰਾਈ ਕਰਿਓ। ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।